ਸਤਿ ਸ਼੍ਰੀ ਅਕਾਲ ਦੋਸਤੋ। ਕੱਲ ਪਰਸੋਂ ਦੀ ਮੈਂ ਇੱਕ ਵੀਡੀਓ ਦੇਖ ਰਿਹਾ, ਅਕਾਲੀ ਦਲ ਦੇ ਪੇਜਾਂ ਦੇ ਉੱਪਰ ਘੁੰਮ ਰਹੀ ਹੈ। ਇੱਕ ਬੜਾ ਸੂਝਵਾਨ, ਇੱਕ ਸਿਆਣਾ ਬਾਈ ਅਕਾਲੀ ਦਲ ਦਾ ਪ੍ਰਚਾਰਕ ਆ ਜਿਹੜਾ, ਉਹ ਇਹ ਗੱਲ ਉਹਨੇ ਬੜੇ ਸੋਹਣੇ ਤਰੀਕੇ ਨਾਲ ਆਖੀ ਕਿ ਕੋਈ ਅਕਾਲੀ ਦਲ ਪਾਰਟੀ, ਕੋਈ ਪੰਥਕ ਪਾਰਟੀ ਗੁਰੂ ਸਾਹਿਬ ਦੀ ਬੇਅਦਬੀ ਕਿਉਂ ਕਰਵਾਊਗੀ? ਇਹ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ, ਇਹ ਜਾਣ ਬੁੱਝ ਕੇ ਅਕਾਲੀ ਦਲ ਦੇ ਉੱਪਰ ਅਟੈਕ ਕਰ ਰਹੀਆਂ। ਤੇ ਮੈਂ ਉਸ ਗੱਲ ਦੇ ਨਾਲ ਸੰਬੰਧਿਤ ਜਿੰਨੀ ਕੁ ਜਾਣਕਾਰੀ ਮੈਂ ਰੱਖਦਾ, ਕਿਉਂਕਿ ਮੇਰੇ ਦਿਲ ਨੂੰ ਵੀ ਲੱਗੀ ਕਿ ਵਾਕਈ ਬਾਈ ਦੇ ਸਵਾਲ ਆ ਜਿਹੜੇ ਉਹ ਵਾਜਬ ਆ, ਇਹਨਾਂ ਦੇ ਜਵਾਬ ਦੇਣੇ ਚਾਹੀਦੇ ਆ। ਤੇ ਮੈਂ ਆਪਣੇ ਦੋਸਤਾਂ ਨੂੰ ਦੱਸਣਾ ਚਾਹੁੰਦਾ ਕਿ ਵਾਕਈ ਕੋਈ ਪੰਥਕ ਪਾਰਟੀ ਜਿਹੜੀ ਪੰਥ ਦੇ ਨਾਮ ਤੇ ਵੋਟਾਂ ਲੈਂਦੀ ਹੋਵੇ, ਉਹ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਕਰਵਾ ਸਕਦੀ। ਪਰ ਕਿਉਂ ਕਰਵਾਉਣੀ ਪਈ ਇਹਨਾਂ ਨੇ, ਕਿਉਂ ਕਰਵਾਈ? ਉਹਦਾ ਕਾਰਨ ਇਹ ਆ ਕਿ ਜਥੇਦਾਰ ਤੋਤਾ ਸਿੰਘ ਜਿਹੜਾ ਦਵਾਈ ਘੁਟਾਲੇ 'ਚ ਫਸ ਗਿਆ ਸੀ, ਜਿਹਦੇ ਨਾਂ ਤੇ ਤੱਕੜੀ ਦਾ ਨਿਸ਼ਾਨ ਜਿਹਦੇ ਨਾਂ ਤੇ ਮਿਲਿਆ ਹੋਇਆ। ਜੇਕਰ ਜਥੇਦਾਰ ਤੋਤਾ ਸਿੰਘ ਨੂੰ ਇਹ ਨਹੀਂ ਬਚਾਉਂਦੇ ਸੀ ਤਾਂ ਜਥੇਦਾਰ ਤੋਤਾ ਸਿੰਘ ਸਣੇ ਨਿਸ਼ਾਨ ਪਾਰਟੀ ਛੱਡ ਕੇ ਜਾ ਸਕਦਾ ਸੀ। ਇਸ ਕਰਕੇ ਇਹਨਾਂ ਲੋਕਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਵਾ ਕੇ ਜਥੇਦਾਰ ਤੋਤਾ ਸਿੰਘ ਨੂੰ ਬਚਾਇਆ, ਕਿਸਾਨ ਅੰਦੋਲਨ ਨੂੰ ਖਤਮ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜਿੰਨੀਆਂ ਵੀ ਟਰਾਂਸਪੋਰਟਾਂ ਜਿਹੜੀਆਂ ਨੇ ਬਾਦਲ ਨੂੰ ਜਵਾਬ ਦੇਤਾ ਸੀਗਾ ਆਪਣੀਆਂ ਬੱਸਾਂ ਵੇਚਣ ਤੋਂ, ਇਹਨਾਂ ਨੇ ਉਹ ਸਾਰੀਆਂ ਟਰਾਂਸਪੋਰਟਾਂ ਖਰੀਦੀਆਂ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬੱਸਾਂ ਬੰਦ ਰਹੀਆਂ। ਨਾਲ ਦੀ ਨਾਲ ਇਹਨਾਂ ਲੋਕਾਂ ਨੇ ਇਸ ਤੋਂ ਫਾਇਦਾ ਇਹ ਲਿਆ ਕਿ ਇਹਨਾਂ ਨੇ ਜਿੰਨੇ ਵੀ ਕਚਹਿਰੀਆਂ ਬੰਦ ਰਹੀਆਂ ਤਾਂ ਇਹਨਾਂ ਨੇ ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ ਘਰਾਂ ਦੇ ਵਿੱਚ ਬਿਠਾ ਕੇ ਤੇ ਉਹਨਾਂ ਤੋਂ ਆਪਣੀ ਨਜਾਇਜ਼ ਜਾਇਦਾਦ ਆ ਜਿਹੜੀ ਉਹ ਆਪਣੇ ਨਾਂ ਕਰਵਾਈ, ਜਾਇਜ਼ ਕਰਵਾਈ। ਮੈਂ ਉਸ ਭਰਾ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਵਾਕਈ ਅੱਜ ਤੱਕ ਕੋਈ ਪਾਰਟੀ ਉਦਾਂ ਹੀ ਕਿਸੇ ਦਾ ਕਤਲ ਨਹੀਂ ਕਰਾਉਂਦੀ ਹੁੰਦੀ। ਇਹ ਗੁਰੂ ਸਾਹਿਬ ਦਾ ਜਿਹੜਾ ਕਤਲ ਸੀਗਾ, ਇਹ ਇੱਕ ਸਿਆਸੀ ਕਤਲ ਸੀਗਾ। ਜਿਵੇਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੇ ਪਰਿਵਾਰ, ਆਪਣੇ ਬੰਦਿਆਂ ਦਾ ਕਤਲ ਕਰਾ ਕੇ ਲੋਕਾਂ ਤੋਂ ਸਿੰਪਥੀ ਲੈ ਲੈਂਦੀਆਂ, ਇਹ ਉਸ ਤਰ੍ਹਾਂ ਦਾ ਕਤਲ ਸੀਗਾ ਵੀ ਦੂਸਰਿਆਂ ਦੇ ਸਿਰ ਦੋਸ਼ ਮੜ੍ਹ ਦਿਆਂਗੇ। ਤੇ ਦੂਸਰੇ ਨੰਬਰ ਤੇ ਇਹ ਸਿਆਸੀ ਕਤਲ ਇਸ ਕਰਕੇ ਕੀਤਾ ਗਿਆ ਸਾਡੇ ਗੁਰੂ ਦਾ ਕਿ ਤਾਂ ਜੋ ਲੋਕ ਆ ਜਿਹੜੇ ਉਹ ਕਦੇ ਵੀ ਇਹ ਗੱਲ ਸੋਚਣਗੇ ਹੀ ਨਹੀਂ ਕਿ ਇੱਕ ਪੰਥਕ ਪਾਰਟੀ ਕਦੇ ਵੀ ਗੁਰੂ ਦਾ ਕਤਲ ਕਰ ਹੀ ਨਹੀਂ ਸਕਦੀ। ਇਹਨਾਂ ਨੇ ਇਹ ਗੱਲਾਂ ਸਾਰੀਆਂ ਦਿਮਾਗ 'ਚ ਰੱਖ ਕੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਸੀਗੀ। ਪਰ ਲੋਕ ਬਹੁਤ ਸਿਆਣੇ ਆ, ਬਹੁਤ ਸਮਝਦਾਰ ਆ। ਲੋਕ ਸਮਝਦੇ ਆ ਕਿ ਬਾਦਲ ਵਰਗਾ ਜਿਹੜਾ ਕੌਮ ਧਰੋਹੀ ਬੰਦਾ ਏ, ਉਹ ਕਦੇ ਪੰਜਾਬ ਦੇ ਵਿੱਚ ਦੁਬਾਰਾ ਨਾ ਹੀ ਜੰਮੇ ਤਾਂ ਬੜੀ ਚੰਗੀ ਗੱਲ ਆ।
ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਂ ਤਾਂ ਹਰ ਸਟੇਜ ਤੇ ਆਖਦਾ, ਮੈਂ ਕਹਿੰਦਾ ਮੇਰੇ ਨਾਲ ਗੱਲ ਕਰੋ। ਮੈਂ ਹਰ ਸਟੇਜ ਤੇ ਇਹ ਗੱਲ ਆਖਦਾ ਕਿ ਇਹਨਾਂ ਨੇ ਆਹ ਕਾਰਨਾਂ ਕਰਕੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਸੀਗੀ। ਤੇ ਮੈਂ ਕਹਿੰਦਾ ਕਿ ਜੇ ਉਸ ਭਰਾ ਦੇ ਦਿਮਾਗ ਦੇ ਵਿੱਚ ਹਲੇ ਵੀ ਕੋਈ ਭੁਲੇਖਾ ਹੋਵੇ ਤਾਂ ਮੈਂ ਉਹ ਭੁਲੇਖੇ ਨੂੰ ਦੂਰ ਕਰ ਸਕਦਾ। ਮੇਰੇ ਕੋਲ ਇਸ ਸੰਬੰਧ ਦੇ ਵਿੱਚ ਇੱਕ ਦੋ ਸਬੂਤ ਵੀ ਹੈਗੇ ਆ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਇਸ ਜਿਹੜੇ ਸ਼ਬਦ ਜਾਲ ਬੁਣ ਰਹੇ ਆ, ਜਿਹੜਾ ਲੋਕਾਂ ਦੇ ਵਿੱਚ ਇੱਕ ਘਟੀਆ ਹੁਣ ਪ੍ਰਚਾਰ ਕਰ ਰਹੇ ਆ, ਐਡੀਆਂ ਵੱਡੀਆਂ ਗਲਤੀਆਂ ਕਰਨ ਤੋਂ ਬਾਅਦ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਇਸ ਘਟੀਆ ਪ੍ਰਚਾਰ ਦੇ ਵਿੱਚ ਨਾ ਆਇਆ ਜਾਵੇ। ਇਹ ਬਹੁਤ ਵੱਡੇ ਕੌਮ ਦੇ ਗੱਦਾਰ ਆ, ਪੰਥ ਦੇ ਦੋਗੀ ਲੋਕ ਆ। ਧੰਨਵਾਦ ਜੀ।